ਭਗਤ ਸਿੰਘ ਅਮਰ ਰਹੇ! ਸ਼ਹੀਦੋ, ਤੁਹਾਡੀ ਸੋਚ ਤੇ, ਸ਼ਹੀਦੋ, ਤੁਹਾਡੀ ਸੋਚ ਤੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰਧਾਨ। ਦੇਖੋ ਜੀ, ਅੱਜ ਪੂਰੇ ਭਾਰਤ ਵਿੱਚ ਸੰਯੁਕਤ ਮੋਰਚੇ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਉਹਨਾਂ ਦੇ ਸਾਥੀ ਸੁਖਦੇਵ ਸਿੰਘ ਤੇ ਰਾਜਗੁਰੂ, ਇਹਨਾਂ ਦੇ ਸੰਬੰਧ ਜਿਹੜੀ ਸ਼ਹੀਦੀ ਦਿਹਾੜਾ ਅੱਜ ਪੂਰੇ ਸੰਯੁਕਤ ਮੋਰਚੇ ਵੱਲੋਂ ਮਨਾਇਆ ਜਾ ਰਿਹਾ। ਇਸੇ ਸੰਬੰਧ ਵਿੱਚ ਸਾਡੀ ਜਥੇਬੰਦੀ ਵੱਲੋਂ ਵੀ ਅੱਜ ਕਾਦੀਆਂ ਨਗਰ ਵਿੱਚ ਇਹ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਇਹਦੇ ਵਿੱਚ ਸਾਰਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਜਿਨ੍ਹਾਂ ਨੇ ਸਾਡੇ ਵਾਸਤੇ ਸ਼ਹੀਦੀਆਂ ਦਿੱਤੀਆਂ ਤੇ ਦੇਸ਼ ਨੂੰ ਬਚਾਇਆ, ਅੱਜ ਉਹ ਦੇਸ਼ ਸਾਡੇ ਹੱਥੋਂ ਜਾ ਰਿਹਾ ਵਾ। ਬੀਜੇਪੀ ਉਹ ਸਰਕਾਰ ਆ ਜਿਹੜੀ ਆ ਉਹ ਸਾਰਾ ਦੇਸ਼ ਵੇਚੀ ਜਾਣ ਡਈ ਆ, ਕਾਰਪੋਰੇਟ ਘਰਾਣਿਆਂ ਨੂੰ ਇੱਥੇ ਲਿਆ ਰਹੀ ਆ। ਤੇ ਇਹ ਤੁਹਾਡੀਆਂ ਜ਼ਮੀਨਾਂ, ਜ਼ਮੀਰਾਂ ਤੇ ਦੁਕਾਨਦਾਰੋ ਭਰਾਓ, ਤੁਹਾਡਾ ਸਾਰਾ ਕੁਝ ਜਿਹੜਾ ਵਾ ਇਹ ਕਾਰਪੋਰੇਟ ਘਰਾਂ ਨੂੰ ਜਾ ਰਿਹਾ। ਸਾਰੀਆਂ ਜਿੰਨੇ ਸਰਕਾਰੀ ਅਦਾਰੇ ਆ, ਉਹ ਸਾਰੇ ਇਹਨਾਂ ਨੇ ਕਾਰਪੋਰੇਟ ਘਰਾਂ ਨੂੰ ਵੇਚਤੇ ਆ। ਤੇ ਆਪਣੀ ਜੇ ਤੁਸੀਂ ਦੇਸ਼ ਨੂੰ ਬਚਾਉਣਾ ਤੇ ਇਹਨਾਂ ਸ਼ਹੀਦਾਂ ਨੂੰ ਯਾਦ ਕਰੋ, ਇਹਨਾਂ ਨੂੰ ਨਮਨ ਕਰੋ। ਤੇ ਇਹਨਾਂ ਜਿਹੜੇ ਸਾਡੇ ਜਿਹੜੇ ਵਿਰੋਧੀ ਆ ਸਾਡੇ, ਜਿਹੜੇ ਸਾਡੇ ਦੇਸ਼ ਨੂੰ ਵੇਚਣ ਡਏ ਆ, ਇਹਨਾਂ ਨੂੰ ਦੇਸ਼ ਚੋਂ ਭਜਾਓ, ਕਿਉਂਕਿ ਥੋੜੇ ਦਿਨਾਂ ਨੂੰ ਇਲੈਕਸ਼ਨ ਆ ਰਹੀ ਆ। ਤੇ ਜਿੰਨੀ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਇੱਕੋ ਹੀ ਸਾਡੇ ਕੋਲ ਦੂਜਾ ਹਥਿਆਰ ਆ ਕਿ ਸਾਡੀ ਵੋਟ ਆ, ਇਹ ਬੀਜੇਪੀ ਨੂੰ ਬਿਲਕੁਲ ਨਾ ਪਾਓ। ਬੀਜੇਪੀ ਨੂੰ ਦੇਸ਼ ਚੋਂ ਚੱਲਦਾ ਕਰੋਗੇ ਤੇ ਦੇਸ਼ ਬਚੂਗਾ। ਇਹ ਸਾਡੇ ਅੱਜ ਜਿਹੜੇ ਮੁੱਦੇ ਆ, ਇਹਨਾਂ ਮੁੱਦਿਆਂ ਤੇ ਹੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ।